ਜਾਇਜ਼ ਰੇਟ ਦੀ ਘੋੜੀ ਹੈ ਮਿੱਤਰੋ। ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਆ, ਸਾਰੀ ਵੀਡੀਓ ਦੇਖਣ ਤੋਂ ਬਾਅਦ ਗੱਲਬਾਤ ਕਰਿਓ। ਤੇ ਡਿਟੇਲ ਦੱਸਣ ਲੱਗਿਆ ਮਿੱਤਰੋ। ਤੇ 62 ਇੰਚ ਹਾਈਟ ਹੈ ਮਿੱਤਰੋ ਘੋੜੀ ਦੀ, 8 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ। ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਜੀ, ਸਵਾਰੀ ਦੀ ਵੀ ਪਾਸ ਹੈ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 65,000, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਕਰ ਦੇਣਗੇ। ਜੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਤੇ YouTube channel ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਆਪਣੀ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋਗੇ ਤਾਂ ਬਾਈ ਹੋਰੇ ਹੋਰ 2-4 ਹਜ਼ਾਰ ਦਾ ਮਾਣ ਤਾਣ ਕਰ ਦੇਣਗੇ ਮੌਕੇ ਤੇ। ਤੇ ਏਰੀਆ ਬਾਈ ਹੋਰਿਆਂ ਦਾ ਮੋਹਾਲੀ ਆ। ਤੇ ਥੋੜੀ ਜੀ ਘੋੜੀ ਲਿੱਸੀ ਜ਼ਰੂਰ ਆ, ਬਾਕੀ ਹੱਡਾਂ ਪੈਰਾਂ ਦੀ ਖੁੱਲੀ ਆ ਤੇ ਚੰਗੀ ਘੋੜੀ ਆ ਮਿੱਤਰੋ। ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਆ, ਗੱਲਬਾਤ ਕਰ ਲਿਓ। ਤੇ ਮਿੱਤਰੋ, ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ ਐਂਡ ਤੇ ਦਿੱਤਾ ਹੋਇਆ ਵੀਡੀਓ ਤੇ, 80548 ਵਾਲਾ, ਉਸ ਨੰਬਰ ਤੇ ਫੋਟੋਆਂ ਵੀਡੀਓ ਭੇਜ ਦਿਓ, WhatsApp ਤੇ ਗੱਲਬਾਤ ਕਰ ਲਿਓ, ਫੋਨ ਨਾ ਲਾਇਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।